ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਵਿਰਾਸਤ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਰਵੀਸ਼ ਮਲਹੋਤਰਾ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਸੱਦਾ ਦੇਣ ਵਾਸਤੇ।
ਸੋ ਇਸ ਦੇ ਨਾਲ ਹੀ ਆਪਣੇ ਪ੍ਰੋਗਰਾਮ ਦਾ ਜਿਹੜਾ ਆਪਾਂ ਸਿਲਸਿਲਾ ਸ਼ੁਰੂ ਕਰਦੇ ਹਾਂ ਤਾਂ ਸਭ ਤੋਂ ਪਹਿਲੇ ਆਪਣੇ ਅੱਜ ਦੇ ਜਿਹੜੇ ਮਾਹਰ ਹਨ, ਉਹਨਾਂ ਤੋਂ ਆਪਾਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਾਨੂੰਨ ਮੁਤਾਬਕ ਵਿਰਾਸਤ ਤੋਂ ਕੀ ਭਾਵ ਹੈ ਜੀ।
ਵਿਰਾਸਤ ਦਾ ਅਰਥ ਹੈ ਕਿ ਜਦ ਕਿਸੇ ਵਿਅਕਤੀ ਦੀ ਮ੍ਰਿਤੂ ਹੋ ਜਾਂਦੀ ਹੈ ਤੇ ਉਸ ਮ੍ਰਿਤਕ ਵਿਅਕਤੀ ਦੀ ਜਿਹੜੀ ਸੰਪਤੀ ਹੈ, ਉਹਦੇ ਵਾਰਸਾਂ ਨੂੰ ਕਿੱਦਾਂ ਕਾਨੂੰਨ ਦੇ ਤਹਿਤ ਟ੍ਰਾਂਸਫਰ ਹੋਣੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਵੱਖ-ਵੱਖ ਕਾਨੂੰਨਾਂ ਦੇ ਵਿੱਚ ਇਸ ਵਿਰਾਸਤ ਦੇ ਇੰਤਕਾਲ ਦਾ, ਵਿਰਾਸਤ ਦੇ ਸੰਪਤੀ ਕਿੱਦਾਂ ਟ੍ਰਾਂਸਫਰ ਹੋਣ ਬਾਰੇ ਜ਼ਿਕਰ ਕੀਤਾ ਗਿਆ ਹੈ।
ਠੀਕ ਹੈ ਜੀ।
ਇਸ ਨੂੰ ਹੀ ਵਿਰਾਸਤ ਸੰਬੰਧੀ ਕਾਨੂੰਨ ਕਿਹਾ ਜਾਂਦਾ ਹੈ।
ਠੀਕ ਹੈ ਜੀ। ਇਹ ਵਕੀਲ ਸਾਹਿਬ, ਤੁਸੀਂ ਗੱਲ ਬੜੇ ਸੁਚੱਜੇ ਤਰੀਕੇ ਨਾਲ ਕੀਤੀ, ਕੋਈ ਵੀ ਜਿਹੜਾ ਵਿਅਕਤੀ ਹੈ, ਮ੍ਰਿਤਕ ਹੈ, ਉਸ ਦੀ ਜਿਹੜੀ ਜਾਇਦਾਦ ਹੈ ਉਹ ਜਿਹੜੀ ਉਸ ਦੇ ਵਾਰਸਾਂ ਨੂੰ ਅੱਗੇ ਜਾਣੀ ਹੈ, ਉਸ ਨੂੰ ਇਹ ਵਿਰਾਸਤ ਕਿਹਾ ਜਾਂਦਾ ਹੈ।
ਜੀ।
ਤਾਂ ਸਭ ਤੋਂ ਪਹਿਲੇ ਇਹ ਗੱਲ ਸਾਨੂੰ ਦੱਸੋ ਕਿ ਜਿਹੜੀ ਜਾਇਦਾਦ ਹੈ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਕਿ ਜਿੱਦਾਂ ਅਸੀਂ ਕਹਿੰਦੇ ਚੱਲ ਤੇ ਅਚਲ, ਕੀ ਵਿਰਾਸਤ ਦੇ ਕਾਨੂੰਨ ਦੇ ਵਿੱਚ ਇਹ ਦੋਨੋਂ ਜਾਇਦਾਦਾਂ ਲਈਆਂ ਜਾਂਦੀਆਂ ਹਨ ਜੀ?
ਦੇਖੋ, ਵਿਰਾਸਤ ਦੇ ਕਾਨੂੰਨ ਸੰਬੰਧੀ ਇਹਨਾਂ ਦੋਨੋਂ ਜਾਇਦਾਦਾਂ ਦਾ ਹੀ ਜ਼ਿਕਰ ਆਉਂਦਾ ਹੈ।
ਠੀਕ ਹੈ ਜੀ।
ਮ੍ਰਿਤਕ ਵਿਅਕਤੀ ਦੇ ਕੋਲ ਜਿੰਦੇ ਜੀ ਅਧਿਕਾਰ ਹੁੰਦਾ ਹੈ ਕਿ ਉਹ ਆਪਣੀ ਸੰਪਤੀ ਦੇ ਸੰਬੰਧੀ ਵਿਰਾਸਤ ਕਰ ਸਕਦਾ ਹੈ, ਜਿਸ ਨੂੰ ਅਸੀਂ ਵਿਲ ਕਹਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਪਰ ਕੁਝ ਕਾਰਨਾਂ ਕਾਰਨ ਜਾਂ ਅਣਗਹਿਲੀ ਦੇ ਕਾਰਨ ਜੇ ਕੋਈ ਵਿਅਕਤੀ ਵਿਲ ਨਹੀਂ ਕਰ ਪਾਉਂਦਾ, ਉਸ ਸੰਬੰਧ ਦੇ ਵਿੱਚ ਉਹਦੀ ਵਿਰਾਸਤ ਜਿਹੜੀ ਹੈ, ਉਹਦੀ ਜਾਇਦਾਦ ਹੈ, ਉਹ ਨੈਚੁਰਲ ਤਰੀਕੇ ਦੇ ਨਾਲ ਉਹਦੇ ਵਾਰਸਾਂ ਨੂੰ ਟ੍ਰਾਂਸਫਰ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਸ ਦੇ ਤਹਿਤ ਜਿੰਨੇ ਵੀ ਉਹਦੇ ਕਲਾਸ ਵਨ ਲੀਗਲ ਹੇਅਰ, ਕਾਨੂੰਨ ਦੀ ਪਰਿਭਾਸ਼ਾ 'ਚ ਉਹਨਾਂ ਨੂੰ ਕਲਾਸ ਵਨ ਲੀਗਲ ਹੇਅਰ ਕਹਿੰਦੇ ਆ, ਜਿੰਨੇ ਵੀ ਉਹ ਹੁੰਦੇ ਨੇ, ਬਰਾਬਰ ਦੇ ਹੱਕ ਦੇ ਤਹਿਤ ਉਹਨਾਂ ਨੂੰ ਉਹ ਸੰਪਤੀ ਟ੍ਰਾਂਸਫਰ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਹੋ ਗਈ ਜਿਹੜੇ ਵਿਅਕਤੀ ਆਪਣੀ ਵਿਲ ਕਰਕੇ ਨਹੀਂ ਜਾਂਦੇ, ਉਹਨਾਂ ਨੂੰ ਨੈਚੁਰਲ ਟ੍ਰਾਂਸਫਰ ਸਕਸੈਸ਼ਨ ਦੇ ਸੰਬੰਧ ਦੇ ਵਿੱਚ ਅਲੱਗ ਹਰ ਇੱਕ ਉਹਦੇ ਵਾਰਸ ਨੂੰ ਬਰਾਬਰ ਦੀ ਸੰਪਤੀ ਟ੍ਰਾਂਸਫਰ ਹੁੰਦੀ ਹੈ।
ਠੀਕ ਹੈ ਜੀ।
ਪਰ ਜਿਨ੍ਹਾਂ ਵਿਅਕਤੀਆਂ ਨੇ ਆਪਣੀ ਮ੍ਰਿਤੂ ਤੋਂ ਪਹਿਲਾਂ, ਮੌਤ ਤੋਂ ਪਹਿਲਾਂ ਕੋਈ ਵਿਲ ਕੀਤੀ ਹੁੰਦੀ ਹੈ, ਉਸ ਵਿਲ ਦੇ ਤਹਿਤ ਉਹ ਆਪਣੇ ਜਿੰਦੇ ਜੀ ਆਪਣੀ ਵਿਲ ਦੇ ਵਿੱਚ ਆ ਬਕਾਇਦਾ ਲਿਖ ਕੇ ਜਾ ਸਕਦੇ ਹਨ ਕਿ ਮੇਰੀ ਜਿਹੜੀ ਸੰਪਤੀ ਹੈ, ਮੇਰੀ ਜਿਹੜੀ ਜਾਇਦਾਦ ਹੈ, ਜੋ ਕਿ ਮੇਰੇ ਨਾਮ ਤੇ ਹੈ, ਮੇਰੀ ਪਰਚੇਜ਼ ਹੈ, ਜਿਹਦਾ ਪੂਰਨਤਾ ਮਾਲਕਾਨਾ ਹੱਕ ਮੇਰਾ ਹੈ, ਚਾਹੇ ਉਹ ਚੱਲ ਸੰਪਤੀ ਹੈ ਚਾਹੇ ਅਚਲ ਸੰਪਤੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਸੰਬੰਧ ਦੇ ਵਿਸ਼ੇ ਦੇ ਵਿੱਚ ਵਿਲ ਦੇ ਵਿੱਚ ਪੂਰੀ ਤਰ੍ਹਾਂ ਲਿਖ ਕੇ ਜਾ ਸਕਦੇ ਹਨ ਕਿ ਮੇਰੀ ਸੰਪਤੀ ਦਾ ਕਿੰਨਾ ਹਿੱਸਾ ਮੇਰੇ ਕਿਹੜੇ ਵਾਰਸ ਨੂੰ ਜਾਣਾ ਹੈ।
ਠੀਕ ਹੈ ਜੀ।
ਮੇਰੇ ਅਚਲ ਸੰਪਤੀ ਜਿਹੜੀ ਮੇਰੀ ਬੈਂਕਾਂ ਦੇ ਵਿੱਚ ਪਈ ਹੈ, ਪੈਸੇ ਦੇ ਰੂਪ ਦੇ ਵਿੱਚ, ਐਫ ਡੀ ਦੇ ਰੂਪ ਦੇ ਵਿੱਚ, ਗੋਲਡ ਜੁਐਲਰੀ ਦੇ ਰੂਪ ਦੇ ਵਿੱਚ, ਗਹਿਣਿਆਂ ਦੇ ਰੂਪ ਦੇ ਵਿੱਚ ਪਈ ਹੈ, ਕਿ ਮੈਂ ਕਿਸ ਤਰ੍ਹਾਂ ਉਹਨੂੰ ਆਪਣੇ ਵਾਰਸਾਂ ਦੇ ਵਿੱਚ ਵਿਤਰਿਤ ਕਰਨ ਦਾ ਇੱਛਾ ਰੱਖਦਾ ਹਾਂ।
ਹਾਂਜੀ। ਠੀਕ ਹੈ ਜੀ।
Will ਦਾ ਮਤਲਬ ਇੱਛਾ ਹੁੰਦਾ ਹੈ, ਉਹਦੇ ਵਿੱਚ ਉਹਦੀ ਇੱਛਾ ਦਾ ਵਰਣਨ ਕੀਤਾ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਵਿਲ ਜਿਹੜੀ ਹੁੰਦੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਕਮਲਜੀਤ ਜੀ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਹਾਂ ਕਿ ਵਿਲ ਦੇ ਵਿੱਚ ਭਾ ਹੈਗਾ ਹੈ ਕਿ ਵਿਅਕਤੀ ਦੀ ਇੱਛਾ।
ਹਾਂਜੀ, ਹਾਂਜੀ।
ਇਹ ਜ਼ਰੂਰੀ ਨਹੀਂ ਕਿ ਵਿਲ ਦੇ ਵਿੱਚ ਉਹ ਸਾਰੀ ਸੰਪਤੀ ਆਪਣੀ ਚੱਲ ਭਾਵੇਂ ਅਚਲ ਸੰਪਤੀ ਆਪਣੇ ਵਾਰਸਾਂ ਨੂੰ ਹੀ ਦੇ ਕੇ ਜਾਵੇ।
ਠੀਕ ਹੈ ਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਉਹ ਵਿਅਕਤੀ, ਕੋਈ ਵੀ ਵਿਅਕਤੀ ਆਪਣੀ ਚੱਲ ਜਾਂ ਅਚਲ ਸੰਪਤੀ ਦਾ ਬਟਵਾਰਾ ਜਾਂ ਉਹਦੀ ਟਰਾਂਸਫਰ ਕਿਸੇ ਵੀ ਥਰਡ ਪਰਸਨ ਨੂੰ ਵੀ, ਜਿਹਦੇ ਨਾਲ ਉਹਦਾ ਖੂਨ ਦਾ ਰਿਸ਼ਤਾ ਨਹੀਂ ਵੀ ਹੈ, ਉਹਨੂੰ ਵੀ ਦੇ ਕੇ ਜਾ ਸਕਦਾ ਹੈ ਆਪਣੇ ਵਿਲ ਦੇ ਤਹਿਤ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਆਪਣੀ ਜਿਹੜੀ ਉਹ ਜਿਹਨੂੰ ਆਪਾਂ ਲੀਗਲ ਭਾਸ਼ਾ 'ਚ ਕਹਿੰਦੇ ਹਾਂ ਸੈਲਫ ਪ੍ਰੋਕਲੇਮਡ, ਕਿ ਮਤਲਬ ਆਪ ਜਿਹੜੀ ਉਸਨੇ ਜਾਇਦਾਦ ਬਣਾਈ ਹੈ, ਉਸਦੀ ਜਿਹੜੀ ਵਿਰਾਸਤ ਹੈ ਉਹ ਜਿਹੜੀ ਹੈ ਇੱਕ ਵਸੀਅਤ ਦੇ ਰਾਹੀਂ ਜਿਹੜਾ ਉਹ ਅੱਗੇ ਦੇ ਸਕਦਾ ਹੈ। ਪਰ ਅਸੀਂ ਆਹ ਵੀ ਦੇਖਦੇ ਹਾਂ ਕਿ ਇੱਕ ਜਾਇਦਾਦ ਹੁੰਦੀ ਹੈ, ਇੱਕ ਤਾਂ ਆਪ ਬਣਾਈ, ਇੱਕ ਜਿਹੜੀ ਹੁੰਦੀ ਹੈ ਖਾਨਦਾਨੀ ਜਿਹੜੀ ਜਾਇਦਾਦ ਹੁੰਦੀ ਹੈ, ਜਿਹਨੂੰ ਆਪਾਂ ਐਂਸੈਸਟਰਲ ਪ੍ਰੋਪਰਟੀ ਕਹਿੰਦੇ ਹਾਂ, ਜੱਦੀ ਪ੍ਰੋਪਰਟੀ ਜਿਹੜੀ ਹੁੰਦੀ ਹੈ।
ਜੱਦੀ ਪ੍ਰਾਪਰਟੀ।
ਜਿਹੜੀ ਇਹ ਜੱਦੀ ਪ੍ਰੋਪਰਟੀ ਹੁੰਦੀ ਹੈ, ਕਿਹਾ ਕਾਨੂੰਨ ਮੁਤਾਬਕ ਜਾਂਦਾ ਹੈ ਜਿੱਦਣ ਬੰਦਾ ਦਾ ਜਨਮ ਹੁੰਦਾ ਹੈ ਆਪਣੀ ਜਿਹੜਾ ਉਸ ਦੇ ਫੈਮਿਲੀ ਦੇ ਵਿੱਚ, ਆਪਣੇ ਟੱਬਰ ਦੇ ਵਿੱਚ, ਤਾਂ ਉੱਦਣ ਹੀ ਉਸ ਦਾ ਉਸ ਦਾ ਉਹਦੇ ਵਿੱਚ ਜਿਹੜਾ ਉਹ ਹਿੱਸਾ ਬਣ ਜਾਂਦਾ ਹੈ। ਕੀ ਜਿਹੜੀ ਜੱਦੀ ਪ੍ਰੋਪਰਟੀ ਹੈ ਤਾਂ ਜਿਹੜੀ ਹੈਰੀਡੇਟਰੀ ਪ੍ਰੋਪਰਟੀ ਹੈ, ਇਹਦੀ ਵੀ ਵਿਰਾਸਤ ਜਿਹੜੀ ਹੈ ਉਹ ਵਿਲ ਦੇ ਥਰੂ ਚੜ੍ਹ ਸਕਦੀ ਹੈ, ਜਾਂ ਫਿਰ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਇੱਕ ਨੈਚੁਰਲ ਸਕਸੈਸ਼ਨ ਦਾ ਤਰੀਕਾ ਹੈ ਜਿਹੜਾ ਕਾਨੂੰਨ ਮੁਤਾਬਕ ਅਗਾਂਹ ਵਾਰਸਾਂ ਨੂੰ ਜਾਣੀ ਹੈ, ਉਸ ਤਰੀਕੇ ਨਾਲ ਹੁੰਦੀ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਇੱਥੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਜੱਦੀ ਪ੍ਰਾਪਰਟੀ ਅਸੀਂ ਕਹਿੰਦੇ ਕਿਹਨੂੰ ਆ।
ਬਿਲਕੁਲ ਠੀਕ ਹੈ ਜੀ।
ਕੋਈ ਵੀ ਪ੍ਰਾਪਰਟੀ ਜਿਹੜੀ ਕਾਨੂੰਨ ਦੇ ਮੁਤਾਬਕ ਚਾਰ ਪੁਸ਼ਤਾਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਅਸੀਂ ਜੱਦੀ ਪ੍ਰਾਪਰਟੀ ਕਹਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਜਿਹੜੀ ਪ੍ਰਾਪਰਟੀ ਚਾਰ ਪੁਸ਼ਤਾਂ ਤੋਂ ਕਿਤੇ ਟਰਾਂਸਫਰ ਨਹੀਂ ਹੋਈ, ਸਿੱਧਾ ਹੀ ਚੱਲਦੀ ਆ ਰਹੀ ਹੈ ਇੱਕੋ ਲਾਈਨ ਦੇ ਵਿੱਚ, ਉਸ ਪ੍ਰਾਪਰਟੀ ਨੂੰ ਅਸੀਂ ਜੱਦੀ ਪ੍ਰਾਪਰਟੀ ਕਹਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੱਦੀ ਪ੍ਰਾਪਰਟੀ ਦਾ ਜਿੱਦਾਂ ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਹੀ ਉੱਤਰ ਦਿੱਤਾ ਹੈ ਕਿ ਜਦੋਂ ਜਿੱਦਾਂ ਹੀ ਕਿਸੇ ਦਾ ਜਨਮ ਹੁੰਦਾ ਹੈ ਤੇ ਉਹਦੇ ਵਿੱਚ ਉਹਦਾ ਮਾਲਕਾਨਾ ਹੱਕ ਆ ਜਾਂਦਾ ਹੈ।
ਹਾਂਜੀ, ਹਾਂਜੀ। ਠੀਕ ਹੈ ਜੀ।
ਇਸ ਕਰਕੇ ਜਿਹੜੀ ਵੀ ਜੱਦੀ ਪ੍ਰਾਪਰਟੀ ਹੁੰਦੀ ਹੈ, ਉਹਦਾ ਹਮੇਸ਼ਾ ਹੀ ਇੱਕ ਨੈਚੁਰਲ ਸਕਸੈਸ਼ਨ ਦੇ ਤੌਰ ਦੇ ਉੱਤੇ ਹੀ ਅੱਗੇ ਪ੍ਰਾਪਰਟੀ ਟਰਾਂਸਫਰ ਹੁੰਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਇੱਕ ਆਮ ਸਮਾਜ ਦੇ ਵਿੱਚ ਸਾਡੇ ਜਿਹੜੀ ਸ਼ੁਰੂ ਤੋਂ ਧਾਰਨਾ ਤੁਰੀ ਆਉਂਦੀ ਸੀਗੀ ਕਿ ਜਿਹੜੀ ਜੱਦੀ ਜਾਇਦਾਦ ਹੈ, ਜਿਹਨੂੰ ਆਪਾਂ ਹੈਰੀਡੇਟਰੀ ਪ੍ਰੋਪਰਟੀ ਕਹਿੰਦੇ ਹਾਂ ਜਾਂ ਖਾਨਦਾਨੀ ਜਾਇਦਾਦ ਹੈ, ਇਸ ਦੇ ਵਿੱਚ ਕੇਵਲ ਜਿਹੜੇ ਮੇਲਸ ਹੁੰਦੇ ਹਨ ਜਾਂ ਜਿਹੜੇ ਮਰਦ ਹੁੰਦੇ ਹਨ ਉਹਨਾਂ ਦਾ ਹਿੱਸਾ ਹੁੰਦਾ ਹੈ, ਸਾਡੀਆਂ ਜਿਹੜੀਆਂ ਔਰਤਾਂ ਹਨ ਜਾਂ ਭੈਣਾਂ ਹਨ ਇਹਨਾਂ ਦਾ ਹਿੱਸਾ ਨਹੀਂ ਹੁੰਦਾ। ਕੀ ਇਹ ਧਾਰਨਾ ਠੀਕ ਹੈ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸਮੇਂ-ਸਮੇਂ ਸਿਰ ਬਹੁਤ ਸਾਰੇ ਕਾਨੂੰਨਾਂ ਦੇ ਵਿੱਚ ਚੇਂਜ, ਤਬਦੀਲੀ ਆਉਂਦੀ ਰਹਿੰਦੀ ਹੈ।
ਹਾਂਜੀ,
ਇਸ ਮੁਤਾਬਕ ਵੀ ਕਾਨੂੰਨ ਦੇ ਵਿੱਚ ਤਬਦੀਲੀਆਂ ਬਹੁਤ ਸਾਰੀਆਂ ਆ ਚੁੱਕੀਆਂ ਹਨ।
ਹਾਂਜੀ,
ਜੇ ਸਾਨੂੰ ਯਾਦ ਹੋਵੇ ਤਾਂ ਕੇਂਦਰ ਸਰਕਾਰ ਇਸ ਕਾਨੂੰਨ ਦੇ ਵਿੱਚ ਤਬਦੀਲੀ ਕੀਤੀ ਗਈ ਸੀ, ਜਿਸ ਦੇ ਵਿੱਚ ਲੜਕੀਆਂ ਨੂੰ ਵੀ ਪਿਤਾ ਦੀ ਪ੍ਰਾਪਰਟੀ ਤੇ ਪੁਸ਼ਤੈਨੀ ਸੰਪਤੀ ਦੇ ਵਿੱਚ ਉੱਤਰਾਧਿਕਾਰ ਦਿੱਤਾ ਗਿਆ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਸ ਕਰਕੇ ਜੇ ਅਸੀਂ ਅੱਜ ਦੇ ਟਾਈਮ ਦੀ ਗੱਲ ਕਰੀਏ ਤੇ ਕੁੜੀਆਂ ਨੂੰ ਵੀ ਓਨਾ ਹੀ ਹੱਕ ਹੈ ਜਿੰਨਾ ਕਿ ਮੁੰਡਿਆਂ ਨੂੰ ਹੱਕ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹ ਹੁਣ ਆਪਾਂ ਗੱਲ ਕਰਾਂਗੇ ਸਕਸੈਸ਼ਨ ਦੀ ਕਰ ਰਹੇ ਹਾਂ, ਉਸ ਦੇ ਵਿੱਚ ਚੱਲ ਪ੍ਰਾਪਰਟੀ ਆ ਗਈ, ਇੱਕ ਅਚਲ ਆ ਗਈ।
ਜੀ
ਅਚਲ ਦੇ ਵਿੱਚ ਤੁਸੀਂ ਆ ਦੱਸਿਆ ਕਿ ਕਿਸੇ ਵੀ ਵਿਅਕਤੀ ਦਾ ਕੋਈ ਵੀ ਜਿਹੜਾ ਬੈਂਕ ਬੈਲੈਂਸ ਹੈਗਾ ਜੀ, ਜਾਂ ਉਸਦੀ ਕੋਈ ਜਾਇਦਾਦ ਹੈ, ਜਾਂ ਜਿੱਦਾਂ ਕੋਈ ਗਹਿਣੇ ਹਨ, ਜਾਂ ਉਸਦੇ ਕੋਈ ਲੋਕਰ ਹੈ, ਉਸ ਦੇ ਵਿੱਚ ਕੋਈ ਬੈਂਕ ਦੇ ਵਿੱਚ ਜਿਹੜਾ ਸਮਾਨ ਪਿਆ। ਤਾਂ ਸਭ ਤੋਂ ਪਹਿਲੇ ਆਪਾਂ ਇਹੀ ਗੱਲ ਕਰਾਂਗੇ ਕਿ ਅਸੀਂ ਜਦ ਕਿਤੇ ਜਾਂਦੇ ਹਾਂ, ਆਪਣਾ ਕਿਤੇ ਖਾਤਾ ਖੁਲਵਾਉਂਦੇ ਹਾਂ, ਉਸ ਦੇ ਵਿੱਚ ਅਸੀਂ ਲਿਖ ਦਿੰਦੇ ਹਾਂ ਜੀ ਨੋਮਨੀ।
ਜੀ।
ਇਹ ਨੋਮਨੀ ਤੋਂ ਕੀ ਭਾਵ ਹੈ ਕਿ ਇੱਕ ਤਰ੍ਹਾਂ ਦੀ ਅਸੀਂ ਵਸੀਅਤ ਉਸ ਬੰਦੇ ਦੇ ਨਾਂ 'ਤੇ ਕਰ ਦਿੱਤੀ ਹੈ ਕਿ ਉਸ ਬੰਦੇ ਨੂੰ ਜੇ ਸਾਡੇ ਤੋਂ ਬਾਅਦ ਸਾਡੀ ਜਾਇਦਾਦ ਉਸ ਨੂੰ ਜਾਊਗੀ, ਕਿ ਜਾਂ ਫਿਰ ਜਿਹੜਾ ਨੋਮਨੀ ਹੁੰਦਾ ਉਹ ਸਿਰਫ ਇੱਕ ਕੇਅਰ ਟੇਕਰ ਹੁੰਦਾ ਹੈ ਕਿ ਮੇਰੀ ਐਬਸੈਂਸ ਦੇ ਵਿੱਚ ਜਦ ਮੈਂ ਨਾ ਰਹਾ ਤਾਂ ਉਸ ਦੀ ਦੇਖ ਰੇਖ ਉਹ ਨੋਮਨੀ ਕਰ ਸਕੇ, ਪਰ ਜਿਹੜੀ ਵਿਰਾਸਤ ਹੈ ਉਹ ਜਾਂ ਤਾਂ ਵਸੀਅਤ ਮੁਤਾਬਕ ਚੜੂਗੀ ਜਾਂ ਨੈਚੁਰਲ ਸਕਸੈਸ਼ਨ ਨਾਲ ਚੜੂਗੀ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਦੇਖੋ, ਨੋਮੀਨੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੱਕ ਬੈਂਕ ਦੀ ਰਿਕੁਆਇਰਮੈਂਟ ਬਣ ਚੁੱਕੀ ਹੋਈ ਹੈ ਕਿ ਜਦੋਂ ਅਸੀਂ ਕੋਈ ਖਾਤਾ ਖੁਲਾਉਂਦੇ ਹਾਂ, ਕੋਈ ਐਫ ਡੀ ਕਰਾਉਂਦੇ ਹਾਂ, ਕੋਈ ਡਿਪੋਜ਼ਿਟ ਕਰਵਾਉਂਦੇ ਹਾਂ, ਤੇ ਬੈਂਕ ਦੀ ਇੱਕ ਰਿਕੁਆਇਰਮੈਂਟ ਹੈ ਕਿ ਉਹਦੇ ਵਿੱਚ ਸਾਨੂੰ ਆਪਣਾ ਇੱਕ ਨੋਮੀਨੀ ਦੇਣਾ ਪੈਂਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਨੋਮੀਨੀ ਦਾ ਮਤਲਬ ਆ ਨਹੀਂ ਹੈ ਕਿ ਅਸੀਂ ਸਾਰੀ ਸੰਪਤੀ ਦਾ ਉਹਨੂੰ ਹੀ ਮਾਲਕ ਘੋਸ਼ਿਤ ਕਰ ਦਿੱਤਾ ਹੈ ਕਿ ਸਾਡੀ ਮ੍ਰਿਤੂ ਤੋਂ ਬਾਅਦ, ਸਾਡੇ ਤੋਂ ਬਾਅਦ ਇਹੀ ਬੰਦਾ ਜਿਹੜਾ ਹੋਏਗਾ ਇਹੀ ਸਾਰੀ ਸੰਪਤੀ ਸਾਂਭੇਗਾ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ, ਉਹ ਇੱਕ ਪਾਰਟਿਕੂਲਰ ਚੀਜ਼, ਇੱਕ ਪਾਰਟਿਕੂਲਰ ਖਾਤੇ ਵਾਸਤੇ ਹੀ ਨੋਮੀਨੀ ਅਪਾਇੰਟ ਕੀਤਾ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਰ ਕੁਝ ਕੇਸਾਂ ਦੇ ਵਿੱਚ ਜਿਹੜੇ ਪੁਰਾਣੇ ਖਾਤੇ ਚੱਲਦੇ ਆ ਜਾਂ ਪੁਰਾਣੀਆਂ ਡਿਪੋਜ਼ਿਟਸ ਹੈਗੇ ਬੈਂਕ ਦੇ ਵਿੱਚ ਲੋਕਾਂ ਦੇ ਪਏ, ਉਹਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਉਹਦੇ ਵਿੱਚ ਸਾਨੂੰ ਕੋਰਟ ਦੇ ਥਰੂ ਸਕਸੈਸ਼ਨ ਸਰਟੀਫਿਕੇਟ ਲੈਣਾ ਪੈਂਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਬੈਂਕ ਉਹ ਸੰਪਤੀ ਕਿਸੇ ਵੀ ਤਰੀਕੇ ਦੇ ਨਾਲ ਰਿਲੀਜ਼ ਨਹੀਂ ਕਰਦਾ ਸਿਵਾਏ ਤੋਂ ਸਿਵਾਏ ਸਾਨੂੰ ਉਸ ਕੇਸ ਦੇ ਵਿੱਚ ਸਿਵਲ ਕੋਰਟ ਤੋਂ ਸਕਸੈਸ਼ਨ ਸਰਟੀਫਿਕੇਟ ਲੈਣਾ ਪੈਂਦਾ ਹੈ।
ਠੀਕ ਹੈ ਜੀ।
ਉਸ ਦੇ ਤਹਿਤ ਸਾਨੂੰ ਸਕਸੈਸ਼ਨ ਫੀਸ ਜਮ੍ਹਾਂ ਕਰਵਾਉਣੀ ਪੈਂਦੀ ਹੈ ਕੋਰਟ ਨੂੰ, ਅਤੇ ਇਸ ਦੇ ਨਾਲ ਨਾਲ ਉਹਦੇ ਵਿੱਚ ਸਕਸੈਸ਼ਨ ਸਰਟੀਫਿਕੇਟ ਮ੍ਰਿਤਕ ਦੇ ਸਾਰੇ ਵਾਰਸਾਂ ਵੱਲੋਂ ਹੀ ਅਪਲਾਈ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ। ਇਹ
ਇਹ ਨਹੀਂ ਕਿ ਕੋਈ ਮ੍ਰਿਤਕ ਦਾ ਇੱਕ ਵਾਰਸ ਅਪਲਾਈ ਕਰਕੇ ਉਹਦੇ ਸਾਰੇ ਸਕਸੈਸ਼ਨ ਸਰਟੀਫਿਕੇਟ ਲੈ ਕੇ ਉਹਦੇ ਸਾਰੇ ਆਪਣੇ ਪੈਸੇ ਜਾਂ ਡਿਪੋਜ਼ਿਟਸ ਹੈਗੇ ਆਪਣੇ ਨਾਂ ਤੇ ਕਰਾ ਲਵੇ। ਹਾਂ, ਆਪਣੀ ਸਹਿਮਤੀ, ਪਰਿਵਾਰਿਕ ਸਹਿਮਤੀ ਦੇ ਨਾਲ ਜੇ ਸਾਰੇ ਵਾਰਸ ਇਕੱਠੇ ਹੋ ਕੇ ਇੱਕ ਬੰਦੇ ਨੂੰ ਅਧਿਕਾਰ ਦਿੰਦੇ ਹਨ ਜਾਂ ਅਟਾਰਨੀ ਦੇ ਦਿੰਦੇ ਹਨ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਸਾਡਾ ਇਹ ਵਿਅਕਤੀ ਜਾਂ ਸਾਡਾ ਆਹ ਵਾਰਸ ਪ੍ਰਾਪਰਟੀ ਜਾਂ ਆਪਣੇ ਸਾਡੇ ਪਿਤਾ ਦੀ ਜਾਂ ਸਾਡੇ ਬਜ਼ੁਰਗ ਦੀ ਜਾਂ ਜਿਹੜਾ ਮ੍ਰਿਤਕ ਹੈ ਉਹਦੀ ਸੰਪਤੀ ਜਾਂ ਉਹਦੇ ਪੈਸੇ ਆਪਣੇ ਨਾਂ ਤੇ ਲੈ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਫਿਰ ਉਸ ਵਿਅਕਤੀ ਦੇ ਨਾਂ ਦੇ ਉੱਤੇ ਪੈਸੇ ਜਾਂ ਪ੍ਰਾਪਰਟੀ ਟਰਾਂਸਫਰ ਹੋ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਦਰਵਾਈਜ਼ ਸਾਰੇ ਵਾਰਸਾਂ ਦੇ ਕੋਲ ਕਾਨੂੰਨੀ ਹੱਕ ਹੈ ਕਿ ਅਤੇ ਉਹਨਾਂ ਉਹੀ ਜਿਹੜੇ ਹੈਗੇ ਨੇ ਸਕਸੈਸ਼ਨ ਸਰਟੀਫਿਕੇਟ ਕੋਰਟ ਦੇ ਥਰੂ ਅਪਲਾਈ ਕਰ ਸਕਦੇ ਹਨ।
ਠੀਕ ਹੈ ਜੀ।
ਕਮਲਜੀਤ ਜੀ, ਇੱਕ ਇੱਥੇ ਹੋਰ ਅੱਜ ਕੱਲ੍ਹ ਬੜੀ ਪ੍ਰੈਪੋਜੀਸ਼ਨ ਚੱਲਦੀ ਪਈ ਹੈ ਕਿ ਕਈ ਵਾਰੀ ਮ੍ਰਿਤਕ ਦਾ ਲੋਕਰ ਹੁੰਦਾ ਹੈ, ਲੋਕਰ ਇਕੱਲੇ ਬੰਦੇ ਦੇ ਨਾਂ ਤੇ ਹੁੰਦਾ ਹੈ ਤੇ ਲੋਕਰ ਦੇ ਵਿੱਚ ਕਈ ਵੈਲਿਊਏਬਲਸ ਥਿੰਗ ਪਈਆਂ ਹੁੰਦੀਆਂ, ਜ਼ਰੂਰੀ ਗਹਿਣੇ ਪਏ ਹੁੰਦੇ, ਹੋਰ ਕੋਈ ਕਾਗਜ਼ ਪੱਤਰ ਪਏ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੈਂਕ ਕਦੀ ਵੀ ਲੋਕਰ ਥਰਡ ਪਰਸਨ ਨੂੰ, ਤੁਹਾਨੂੰ ਪਤਾ ਹੀ ਹੈ, ਜਾਣਕਾਰੀ ਹੈ ਕਿ ਆਪਰੇਟ ਕਰਨ ਦੀ ਇਜਾਜ਼ਤ ਨਹੀਂ ਦਿੰਦਾ।
ਹਾਂਜੀ। ਠੀਕ ਹੈ ਜੀ।
ਉਸ ਕੇਸ ਦੇ ਵਿੱਚ ਫਿਰ ਤੁਹਾਨੂੰ ਸਕਸੈਸ਼ਨ ਸਰਟੀਫਿਕੇਟ ਦੀ ਹੀ ਆਵਸ਼ਕਤਾ ਹੈ।
ਠੀਕ ਹੈ ਜੀ।
ਪਰ ਜਦੋਂ ਮੈਂ ਹੁਣ ਤੁਹਾਨੂੰ ਪਹਿਲਾਂ ਕਿਹਾ ਸੀ, ਉਹਦੇ ਵਾਸਤੇ ਸਕਸੈਸ਼ਨ ਫੀਸ ਜਮ੍ਹਾਂ ਹੁੰਦੀ ਹੈ।
ਹਾਂਜੀ।
ਜਦੋਂ ਅਸੀਂ ਕਿਸੇ ਅਕਾਊਂਟ ਦੇ ਖਾਤੇ ਦੇ ਵਿੱਚ ਸਕਸੈਸ਼ਨ ਲੈਣਾ ਵਾ ਜਾਂ ਕਿਸੇ ਐਫ ਡੀ ਉਹਦੀ ਉਹਦੇ ਪੈਸਿਆਂ ਦੇ ਮੁਤਲਕ ਸਕਸੈਸ਼ਨ ਸਰਟੀਫਿਕੇਟ ਲੈਣਾ ਹੈ, ਤੇ ਸਾਡੇ ਕੋਲ ਇੱਕ ਫਿਗਰ ਹੁੰਦੀ ਹੈ ਕਿ ਅਸੀਂ ਇੰਨੇ ਪੈਸਿਆਂ ਦਾ ਸਕਸੈਸ਼ਨ ਸਰਟੀਫਿਕੇਟ, ਜਿੱਦਾਂ ਪਿਤਾ ਜੀ ਦੇ ਖਾਤੇ 'ਚ ਜਾਂ ਬਜ਼ੁਰਗਾਂ ਦੇ ਖਾਤੇ 'ਚ ਦਸ ਲੱਖ ਰੁਪਏ ਪਏ, ਐਫ ਡੀਆਂ ਦਸ ਲੱਖ ਦੀਆਂ, ਟੋਟਲ ਵੀਹ ਲੱਖ ਦਾ ਸਾਡਾ ਸਕਸੈਸ਼ਨ ਬਣਦਾ ਤੇ ਉਹਦੇ ਮੁਤਾਲਕ ਕੋਰਟ ਫੀਸ ਲੱਗਦੀ ਹੈ।
ਹਾਂਜੀ। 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 ਹਾਂਜੀ।
ਪਰ ਹੁਣ ਖਾਤੇ ਜਿਹੜਾ ਲੋਕਰ ਹੈ, ਲੋਕਰ ਦੇ ਵਿੱਚ ਕੋਈ ਗਹਿਣਾ ਪਿਆ ਹੋਇਆ, ਕੋਈ ਪ੍ਰਾਪਰਟੀ ਪਈ ਹੈ, ਉਹਦੀ ਕਿੰਨੀ ਕੁ ਵੈਲਿਊ ਹੈ ਉਹ ਅਸੀਂ ਅਸੈਸ ਨਹੀਂ ਕਰ ਸਕਦੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਉਹਦੇ ਵਾਸਤੇ ਸਾਨੂੰ ਪਹਿਲਾਂ ਕੋਰਟ ਤੋਂ ਪਰਮਿਸ਼ਨ ਲੈ ਕੇ ਲੋਕਰ ਖੋਲ੍ਹਣ ਦੀ ਇਜਾਜ਼ਤ ਲੈਣੀ ਪੈਂਦੀ ਹੈ, ਜਿੱਥੇ ਕੋਰਟ ਬੈਂਕ ਮੈਨੇਜਰ ਨੂੰ, ਬੈਂਕ ਆਫੀਸ਼ੀਅਲਸ ਨੂੰ ਡਾਇਰੈਕਸ਼ਨ ਦਿੰਦਾ ਹੈ ਕਿ ਆਪਣੀ ਨਿਗਰਾਨੀ ਦੇ ਵਿੱਚ ਲੋਕਰ ਖੋਲ੍ਹਿਆ ਜਾਵੇ ਅਤੇ ਕੋਰਟ ਇੱਕ ਲੋਕਲ ਕਮਿਸ਼ਨਰ ਅਪੁਆਇੰਟ ਕਰਦਾ ਹੈ, ਸਪੈਸ਼ਲ ਬੰਦੇ ਦੀ ਡਿਊਟੀ ਲਗਾਉਂਦਾ ਹੈ ਜਿਹਨੂੰ ਲੋਕਲ ਕਮਿਸ਼ਨਰ ਕਿਹਾ ਜਾਂਦਾ ਹੈ, ਕਿ ਇੱਕ ਉੱਥੇ ਬੈਂਕ ਦੇ ਵਿੱਚ ਜਾ ਕੇ ਲੋਕਰ ਖੋਲ੍ਹੋ, ਲੋਕਰ ਦੇ ਵਿੱਚ ਜੋ ਜੋ ਪਿਆ ਹੈ ਉਹਦੀ ਇਨਵੈਂਟਰੀ ਤਿਆਰ ਕਰੋ, ਉਹਦੀ ਇੱਕ ਇਨਵੈਂਟਰੀ ਮਤਲਬ ਇੱਕ ਲਿਸਟ ਤਿਆਰ ਕਰੋ, ਉਸ ਲਿਸਟ ਦੇ ਮੁਤਾਬਕ ਜੋ ਜੋ ਸਮਾਨ ਲੋਕਰ ਦੇ ਅੰਦਰ ਮੌਜੂਦ ਹੈ ਉਹਦੀ ਮਾਰਕੀਟ ਵੈਲਿਊ ਲਗਾਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। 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 ਹਾਂਜੀ।
ਜੋ ਮਾਰਕੀਟ ਵੈਲਿਊ ਹੋਏਗੀ ਉਹਦੀ ਰਿਪੋਰਟ ਲੋਕਲ ਕਮਿਸ਼ਨਰ ਕੋਰਟ ਦੇ ਵਿੱਚ ਸਬਮਿਟ ਕਰਾਏਗਾ ਤੇ ਉਹਦੇ ਮੁਤਾਬਕ ਫਿਰ ਸਕਸੈਸ਼ਨ ਫੀਸ ਜਮ੍ਹਾਂ ਹੋਏਗੀ ਕੋਰਟ ਦੇ ਵਿੱਚ, ਤਾਂ ਕੋਰਟ ਜਿਹੜੀ ਹੈਗੀ ਫਿਰ ਅੱਗੇ ਜਾ ਕੇ ਸਕਸੈਸ਼ਨ ਸਰਟੀਫਿਕੇਟ ਰਿਲੀਜ਼ ਕਰੇਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਤੁਸੀਂ ਬੜੇ ਇੱਕ ਸੁਚੱਜੇ ਤਰੀਕੇ ਨਾਲ ਦੇਖਿਆ ਦੱਸਿਆ ਹੈ ਕਿ ਜੇ ਕਿਸੇ ਵਿਅਕਤੀ ਦੇ ਇੱਕ ਬੈਂਕ ਖਾਤਾ ਹੈ ਜਾਂ ਉਸ ਦੇ ਜਿਹੜਾ ਲੋਕਰ ਹੈ, ਉਸ ਸੰਬੰਧੀ ਕਾਰਵਾਈ ਕਰਨੀ ਕਿੱਦਾਂ ਪਊਗੀ, ਤਾਂ ਉਸ ਦੇ ਵਿੱਚ ਸਕਸੈਸ਼ਨ ਸਰਟੀਫਿਕੇਟ ਲੈਣਾ ਪਊਗਾ।
ਜੀ
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਵਿਸਥਾਰ ਨਾਲ ਦੱਸੋ ਕਿ ਸਕਸੈਸ਼ਨ ਸਰਟੀਫਿਕੇਟ ਦੀ ਪਰਿਭਾਸ਼ਾ ਕੀ ਹੈ, ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਜਦ ਸਰਟੀ ਅਸੀਂ ਸਕਸੈਸ਼ਨ ਸਰਟੀਫਿਕੇਟ ਲੈਣਾ ਹੈ, ਮਾਨਯੋਗ ਅਦਾਲਤ ਦੇ ਵਿੱਚੋਂ ਲੈਣਾ ਹੈ, ਇਹਦਾ ਲੈਣ ਦਾ ਜਿਹੜਾ ਪ੍ਰੋਸੀਜਰ ਕੀ ਹੈ, ਕਿਹੜੀ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਜਾਣਾ ਹੈ, ਡਿਸਟ੍ਰਿਕਟ ਕੋਰਟ ਦੇ ਵਿੱਚ ਜਾਣਾ ਹੈ ਜਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਣਾ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ। ਤੀਜਾ ਇੱਕ ਹੋਰ ਇਹਦੇ ਨਾਲ ਲੱਗਦਾ ਸਵਾਲ ਹੈ ਕਿ ਜਿਹੜਾ ਸਕਸੈਸ਼ਨ ਸਰਟੀਫਿਕੇਟ ਹੈ, ਕੇਵਲ ਔਰ ਕੇਵਲ ਸਿਰਫ ਜਿਹੜਾ ਸਾਡਾ ਬੈਂਕ ਖਾਤਿਆਂ ਦੇ ਲਈ ਹੀ ਇਹ ਜਿਹੜਾ ਇਹ ਇਹਦੀ ਜ਼ਰੂਰਤ ਪੈਂਦੀ ਹੈ, ਜਾਂ ਹੋਰ ਜਿੱਦਾਂ ਕਈ ਵਾਰ ਅਸੀਂ ਪਾਲਿਸੀਜ਼ ਕਰਾਈਆਂ ਹੁੰਦੀਆਂ, ਐਲ I C policy ਹੁੰਦੀ ਹੈ ਜਾਂ ਕੁਛ ਹੋਰ ਹੋਵੇ, ਉੱਥੇ ਵੀ ਇਸ ਦੀ ਜ਼ਰੂਰਤ ਪੈ ਸਕਦੀ ਹੈ ਜੀ?
ਦੇਖੋ, ਸਕਸੈਸ਼ਨ ਸਰਟੀਫਿਕੇਟ ਲੈਣ ਵਾਸਤੇ ਸਾਨੂੰ ਸਿਵਲ ਕੋਰਟ ਦੇ ਵਿੱਚ ਹੀ ਅਪਰੋਚ ਕਰਨਾ ਪੈਂਦਾ ਹੈ।
ਠੀਕ ਹੈ ਜੀ।
ਸਿਵਲ ਜੱਜ ਸੀਨੀਅਰ ਡਿਵੀਜ਼ਨ ਦੇ ਕੋਲ ਸਾਨੂੰ ਕੇਸ ਫਾਈਲ ਕਰਨਾ ਪੈਂਦਾ ਹੈ, ਜੋ ਉਹ ਕੇਸ ਅੱਗੇ ਆਪਣੇ ਜੂਨੀਅਰ ਡਿਵੀਜ਼ਨ ਨੂੰ ਮਾਰਕ ਕਰ ਸਕਦਾ ਹੈ। ਇਸ ਦੇ ਤਹਿਤ ਜਿੱਦਾਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਹੈ ਕਿ ਜਿੰਨਾ ਅਮਾਉਂਟ ਅਸੀਂ ਮ੍ਰਿਤਕ ਦਾ ਪਿਆ ਹੈ ਉਹ ਕਲੇਮ ਕਰ ਰਹੇ ਹਾਂ, ਉਹਦੇ ਮੁਤਲਕ ਸਾਨੂੰ ਕੋਰਟ ਫੀਸ ਜਾਂ ਜਿਹਨੂੰ ਸਕਸੈਸ਼ਨ ਫੀਸ ਕਹਿੰਦੇ ਆ, ਉਹ ਸਾਨੂੰ ਲਗਾਉਣੀ ਪੈਂਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹਦੇ ਵਿੱਚ ਇਹਦੇ ਵਿੱਚ ਜਨਰਲ ਪਬਲਿਕ ਨੂੰ ਪਾਰਟੀ ਬਣਾਇਆ ਜਾਂਦਾ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਹੈ, ਜਨਰਲ ਪਬਲਿਕ ਨੂੰ ਪਾਰਟੀ ਬਣਾਉਣ ਦਾ ਅਰਥ ਆ ਹੈ ਕਿ ਜੇ ਕਿਸੇ ਵੀ ਪਬਲਿਕ ਐਟ ਲਾਰਜ, ਕਿਸੇ ਵੀ ਆਮ ਨਾਗਰਿਕ ਨੂੰ ਜੇ ਕੋਈ ਇਤਰਾਜ਼ ਹੈ ਕਿ ਇਹਨਾਂ ਬੰਦਿਆਂ ਨੂੰ ਸਕਸੈਸ਼ਨ ਸਰਟੀਫਿਕੇਟ ਜਾਰੀ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ, ਉਹ ਇੱਕ ਨਿਸ਼ਚਿਤ ਮਿਤੀ ਦੇ ਤਹਿਤ ਆ ਕੇ ਕੋਰਟ ਦੇ ਵਿੱਚ ਆਪਣੇ ਇਤਰਾਜ਼ ਦਾਇਰ ਕਰਨ।
ਠੀਕ ਹੈ ਜੀ। ਹਾਂਜੀ। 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 ਬਿਲਕੁਲ ਠੀਕ ਹੈ ਜੀ।
ਜਨਰਲ ਪਬਲਿਕ ਨੂੰ ਅਖਬਾਰ ਦੇ ਵਿੱਚ ਨੋਟੀਫਿਕੇਸ਼ਨ ਦੇ ਥਰੂ ਸਰਵਿਸ ਕੀਤੀ ਜਾਂਦੀ ਹੈ, ਇਤਲਾਹ ਦਿੱਤੀ ਜਾਂਦੀ ਹੈ।
ਹਾਂਜੀ।
ਜੇ ਤਾਂ ਕੋਈ ਵਿਅਕਤੀ ਨੂੰ ਕਿਸੇ ਨੂੰ ਇਤਰਾਜ਼ ਹੈ ਤਾਂ ਆਪਣੇ ਇਤਰਾਜ਼ ਦਾਇਰ ਕਰ ਸਕਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦ ਕੋਈ ਵਿਅਕਤੀ ਨਹੀਂ ਆਂਦਾ, ਇਤਰਾਜ਼ ਨਹੀਂ ਦਾਇਰ ਕਰਦਾ, ਤਾਂ ਜਿਨ੍ਹਾਂ ਨੇ ਸਕਸੈਸ਼ਨ ਅਪਲਾਈ ਕੀਤਾ ਹੈ ਉਹਨਾਂ ਨੂੰ ਉਸ ਵਾਸਤੇ ਆਪਣੇ ਡਾਕੂਮੈਂਟਸ, ਆਪਣੇ ਮ੍ਰਿਤਕ ਦੇ ਡਾਕੂਮੈਂਟਸ, ਉਹਦੇ ਨਾਲ ਕੀ ਸੰਬੰਧ ਤੁਹਾਡਾ ਹੈ ਉਹਦੇ ਸੰਬੰਧੀ ਡਾਕੂਮੈਂਟ, ਆਪਣਾ ਆਧਾਰ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਜੇ ਰਾਸ਼ਨ ਕਾਰਡ ਹੈ ਉਹ, ਹੋਰ ਕੋਈ ਡਿਗਰੀਜ਼ ਜਿਹੜੀਆਂ ਹੈਗੀਆਂ ਜਿੱਥੇ ਉਹਨਾਂ ਮ੍ਰਿਤਕ ਦਾ ਨਾਮ ਆ ਰਿਹਾ ਹੈ, ਰਿਲੇਸ਼ਨ ਸ਼ੋਅ ਕਰਨ ਵਾਸਤੇ ਐਫੀਡੇਵਿਟ ਦੇ ਨਾਲ ਅਟੈਚ ਕਰਕੇ ਕੋਰਟ ਦੇ ਵਿੱਚ ਗਵਾਹੀ ਦੇ ਤੌਰ ਦੇ ਉੱਤੇ ਜਮ੍ਹਾਂ ਕਰਾਉਣੇ ਪੈਂਦੇ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਹੋਰ ਕੋਈ ਪਰਿਵਾਰਿਕ ਸਦੱਸਿਆ ਗਵਾਹ ਦਿੰਦਾ ਹੈ ਜਾਂ ਕੋਈ ਹੋਰ ਪਿੰਡ ਦਾ ਜਾਂ ਸ਼ਹਿਰ ਦਾ ਕੋਈ ਮੋਹਤਬਾਰ ਬੰਦਾ, ਕੋਈ ਸਰਪੰਚ ਹੋ ਗਿਆ, ਨੰਬਰਦਾਰ ਹੋ ਗਿਆ, ਕਾਉਂਸਲਰ ਹੋ ਗਿਆ, ਇਹਨਾਂ ਦੀ ਗਵਾਹੀ ਦੇ ਨਾਲ ਐਫੀਡੇਵਿਟ ਦੇ ਨਾਲ ਉਹਦੇ ਵਿੱਚ ਗਵਾਹੀਆਂ ਦਿੱਤੀਆਂ ਜਾਂਦੀਆਂ ਹਨ।
ਹਾਂਜੀ।
ਉਸ ਤੋਂ ਬਾਅਦ ਕੋਰਟ ਦੇ ਵਿੱਚ ਕੰਸੀਡਰੇਸ਼ਨ ਹੁੰਦੀ ਹੈ ਤੇ ਜੇ ਕੋਰਟ ਨੂੰ ਲੱਗਾ ਕਿ ਕੇਸ ਪੂਰਾ ਜੈਨੂਇਨ ਹੈ, ਸਾਰਾ ਕੁਝ ਠੀਕ ਹੈ, ਤੇ ਕੋਰਟ ਸਕਸੈਸ਼ਨ ਅਪਲਾਈ ਕਰਨ ਵਾਲੇ ਵਿਅਕਤੀ ਦੇ ਨਾਂ ਤੇ ਸਕਸੈਸ਼ਨ ਦਾ ਆਰਡਰ ਪਾਸ ਕਰਦੀ ਹੈ ਅਤੇ ਜਿਹੜੀ ਕੋਰਟ ਫੀਸ ਅਸੀਂ ਸਕਸੈਸ਼ਨ ਫੀਸ ਅਸੀਂ ਉਸ ਵੇਲੇ ਜਮ੍ਹਾਂ ਕਰਾਈ ਹੁੰਦੀ ਹੈ, ਉਸ ਸਕਸੈਸ਼ਨ ਫੀਸ ਦੇ ਸਟੈਂਪ ਪੇਪਰ ਖਜ਼ਾਨਾ ਦਫ਼ਤਰ ਤੋਂ ਲੈ ਕੇ ਕੋਰਟ ਦੇ ਵਿੱਚ ਦੁਬਾਰਾ ਤੋਂ ਜਮ੍ਹਾਂ ਕਰਾਉਣੇ ਪੈਂਦੇ ਹਨ, ਜਿਹਦੇ ਉੱਤੇ ਕੋਰਟ ਸਾਨੂੰ ਸਕਸੈਸ਼ਨ ਸਰਟੀਫਿਕੇਟ ਉਸ ਬੰਦੇ ਦੇ ਨਾਂ ਤੇ ਤਿਆਰ ਕਰਕੇ ਦਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹ ਸਾਡਾ ਇੱਕ ਪੱਕਾ ਡਾਕੂਮੈਂਟ ਤਿਆਰ ਹੋ ਜਾਂਦਾ ਹੈ ਜਿਸ ਨੂੰ ਅਸੀਂ ਵੱਖ-ਵੱਖ ਥਾਵਾਂ ਤੇ ਆਪਣੇ ਪੈਸੇ ਰਿਲੀਜ਼ ਕਰਵਾਉਣ ਵਾਸਤੇ ਉਹ ਇਸਤੇਮਾਲ ਕਰਦੇ ਹਾਂ ਤੇ ਉਹ ਦਿੰਦੇ ਹਾਂ।
ਠੀਕ ਹੈ ਜੀ।
ਦੇਖੋ, ਸਕਸੈਸ਼ਨ ਸਰਟੀਫਿਕੇਟ ਜਿਹੜਾ ਹੈ ਉਹ ਪੈਸੇ ਦੇ ਮੁਤਲਕ ਹੀ ਹੁੰਦਾ ਹੈ।
ਠੀਕ ਹੈ ਜੀ।
ਜਿਹੜਾ ਕਿ ਤੁਸੀਂ ਅਚਲ ਸੰਪਤੀ ਦੇ ਸੰਬੰਧੀ ਪ੍ਰਸ਼ਨ ਹੈ ਤੁਹਾਡਾ, ਉਹਦੇ ਮੁਤਲਕ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਉਹਦੇ ਵਾਸਤੇ ਸਕਸੈਸ਼ਨ ਸਰਟੀਫਿਕੇਟ ਦੀ ਲੋੜ ਨਹੀਂ।
ਹਾਂਜੀ। ਠੀਕ ਹੈ ਜੀ।
ਉਹਦੇ ਵਾਸਤੇ ਸਿੱਧਾ ਜਿੰਨੇ ਵੀ ਮ੍ਰਿਤਕ ਦੇ ਵਾਰਸ ਬਣਦੇ ਹਨ, ਸਾਰੇ ਬੰਦੇ ਹੱਕਦਾਰ ਹੁੰਦੇ ਹਨ ਨੈਚੁਰਲ ਸਕਸੈਸ਼ਨ ਦੀ, ਜਿਹੜੀ ਅਸੀਂ ਥੋੜੀ ਦੇਰ ਪਹਿਲਾਂ ਗੱਲ ਕੀਤੀ ਹੈ, ਬਸ਼ਰਤੇ ਮ੍ਰਿਤਕ ਨੇ ਕੋਈ ਵਿਲ ਨਾ ਕੀਤੀ ਹੋਵੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਵਿਲ ਉਹਨੇ ਆਪਣੇ ਜਿੰਦੇ ਜੀ ਕੀਤੀ ਹੋਈ ਹੈ ਤੇ ਉਸ ਵਿਲ ਦੇ ਮੁਤਾਬਕ ਜਿਹਦੇ ਨਾਂ ਤੇ ਪ੍ਰਾਪਰਟੀ ਕੀਤੀ ਗਈ ਹੈ, ਉਸ ਜਾਇਦਾਦ ਦਾ ਹਿੱਸਾ ਉਹਦਾ ਇੰਤਕਾਲ ਉਹਦੇ ਨਾਂ ਤੇ ਚੜ੍ਹੇਗਾ, ਜਿਹਨੂੰ ਅਸੀਂ ਵਿਰਾਸਤ ਦਾ ਇੰਤਕਾਲ ਵੀ ਕਹਿੰਦੇ ਹਾਂ।
ਹਾਂਜੀ। ਠੀਕ ਹੈ ਜੀ। ਅਸੀਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਜਿਹੜੇ ਬਹੁਤ ਸਾਰੇ ਵਿਅਕਤੀ ਹਨ ਜਾਂ ਜਿਹੜੇ ਲੋਕ ਹਨ ਉਹ ਨੌਕਰੀ ਕਰਦੇ ਹਨ। ਜਦ ਕੋਈ ਵਿਅਕਤੀ ਨੌਕਰੀ ਕਰਦਾ ਹੈ ਤਾਂ ਸਾਰੀ ਉਮਰ ਜਦ ਉਹ ਨੌਕਰੀ ਕਰਦਾ ਹੈ ਤਾਂ ਉਸਦੀ ਜਿਹੜੀ ਸਾਰੀ ਉਮਰ ਦੀ ਮਿਹਨਤ ਕੀਤੀ ਹੁੰਦੀ, ਉਸ ਦੇ ਵਿੱਚੋਂ ਜਿਹੜਾ ਇੱਕ ਪ੍ਰੋਵੀਡੈਂਟ ਫੰਡ ਵੀ ਜਿਹੜਾ ਉਹ ਕੱਟਿਆ ਜਾਂਦਾ ਹੈ, ਜਿਹੜਾ ਉਸ ਦਾ ਜਮ੍ਹਾਂ ਹੁੰਦਾ ਰਹਿੰਦਾ ਹੈ, ਫਿਰ ਗ੍ਰੈਚੁਟੀ ਹੁੰਦੀ ਹੈ, ਤਾਂ ਹੋਰ ਬਹੁਤ ਸਾਰੇ ਜਿਹੜੇ ਇੱਦਾਂ ਦੇ ਜਿਹੜੇ ਨੌਕਰੀ ਦੇ ਪਰਕਸ ਹੁੰਦੇ ਆ, ਜਦੋਂ ਉਸ ਵਿਅਕਤੀ ਨੇ ਰਿਟਾਇਰ ਹੋਣਾ ਹੁੰਦਾ ਹੈ ਤਾਂ ਉਸ ਨੂੰ ਮਿਲਦੇ ਹਨ।
ਜੀ ਜੀ।
ਕਈ ਵਾਰ ਪਰ ਮੰਦਭਾਗੇ ਹਾਲਾਤ ਇਹੋ ਜਿਹੇ ਬਣਦੇ ਹਨ ਕਿ ਉਹ ਜਿਹੜਾ ਵਿਅਕਤੀ ਹੈ ਉਸ ਦੀ ਨੌਕਰੀ ਦੇ ਦੌਰਾਨ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਫਿਰ ਉਹ ਜਿਹੜੇ ਉਸਦੇ ਜਿਹੜੇ ਬੈਨੀਫਿਟਸ ਹਨ, ਜਿਹਨੂੰ ਆਪਾਂ ਜੋਬ ਬੈਨੀਫਿਟਸ ਕਹਿੰਦੇ ਹਨ, ਭਾਵੇਂ ਪ੍ਰੋਵੀਡੈਂਟ ਫੰਡ ਹੈ ਭਾਵੇਂ ਗ੍ਰੈਚੁਟੀ ਹੈ, ਉਹਨਾਂ ਦਾ ਵਾਰਸ ਕੌਣ ਬਣਦਾ ਹੈ, ਉਹ ਕੌਣ ਕਲੇਮ ਕਰ ਸਕਦਾ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਦੇਖੋ, ਜੇ ਤਾਂ ਨੌਕਰੀ ਦੇ ਦੌਰਾਨ ਵਿਅਕਤੀ ਦੀ ਮ੍ਰਿਤੂ ਹੋ ਜਾਂਦੀ ਹੈ, ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਨੈਚੁਰਲ ਸਕਸੈਸਰ ਦੇ ਤੌਰ ਦੇ ਉੱਤੇ ਜਿੰਨੇ ਉਹਦੇ ਵਾਰਸ ਹੋਣਗੇ, ਉਹ ਹੀ ਮਿਲ ਕੇ ਹੀ ਉਹਨੂੰ ਕਲੇਮ ਕਰਦੇ ਹਨ।
ਹਾਂਜੀ। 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 ਠੀਕ ਹੈ ਜੀ।
ਜਿੱਦਾਂ ਜੇ ਮੰਨ ਲਓ ਅਸੀਂ ਇੱਕ ਵਿਅਕਤੀ ਦੇ ਉਦਾਹਰਨ ਲੈਂਦੇ ਹਾਂ, ਉਸ ਦੀ ਪਤਨੀ ਹਨ, ਦੋ ਬੱਚੇ ਬੱਚੇ ਹਨ, ਇੱਕ ਲੜਕਾ ਇੱਕ ਲੜਕੀ ਹਨ।
ਹਾਂਜੀ। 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 ਹਾਂਜੀ।
ਜੇ ਸਪੋਜ਼ ਜੇ ਤਾਂ ਤਿੰਨੋਂ ਮੇਜਰ ਹਨ, ਪਤਨੀ ਤਾਂ ਚਲੋ ਮੇਜਰ ਹੋ ਗਈ, ਲੜਕਾ ਲੜਕੀ ਦੋਨੋਂ ਵੀ ਜੇ ਮੇਜਰ ਹਨ, ਤੇ ਤਿੰਨੋਂ ਇੰਡੀਪੈਂਡੈਂਟ ਰੂਪ ਦੇ ਵਿੱਚ ਆਪਣਾ ਅਪਲਾਈ ਕਰਨਗੇ ਉੱਥੇ ਉਹਦੇ ਬੈਨੀਫਿਟਸ ਲੈਣ ਵਾਸਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਜੇ ਮੰਨ ਲਓ ਕੋਈ ਉਹਦੇ ਵਿੱਚ ਦੋਨੋਂ ਬੱਚਿਆਂ ਦੇ ਵਿੱਚੋਂ ਦੋਨੋਂ ਮਾਈਨਰ ਹਨ ਜਾਂ ਕੋਈ ਇੱਕ ਬੱਚਾ ਮਾਈਨਰ ਹੈ, ਮਾਈਨਰ ਜਿਹੜਾ ਜਿਹੜਾ ਹੈ ਉਹ ਆਪਣੀ ਮਦਰ ਦੇ ਥਰੂ
ਹਾਂਜੀ। ਠੀਕ ਹੈ ਜੀ।
ਅਪਲਾਈ ਕਰੇਗਾ, ਉਹ ਵੀ ਪਾਰਟੀ ਉਹੀ ਬਣੇਗਾ, ਪਰ ਉਹਦਾ ਜਿਹੜਾ ਐਪਲੀਕੇਸ਼ਨ ਲੱਗੇਗੀ ਉਹਦੇ ਮਦਰ ਦੇ ਥਰੂ, ਬਤੌਰ ਨੈਚੁਰਲ ਗਾਰਡੀਅਨ ਉਹਦੀ ਮਦਰ ਹੈ ਹੁਣ, ਤੇ ਉਹਦੇ ਥਰੂ ਐਪਲੀਕੇਸ਼ਨ ਲੱਗੇਗੀ ਤੇ ਉਸ ਨੂੰ ਇੱਕ ਬਟਾ ਤੀਜਾ ਹਿੱਸੇ ਦਾ ਹੱਕਦਾਰ ਉਹ ਮਾਈਨਰ ਵੀ ਹੋਏਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਬਿਲਕੁਲ, ਬਿਲਕੁਲ ਠੀਕ ਹੈ ਜੀ। ਅਤੇ ਜਿੱਦਾਂ ਆਪਾਂ ਗੱਲ ਕਰਦੇ ਸੀਗੇ ਕਿ ਜਦ ਵੀ ਕੋਈ ਵਿਅਕਤੀ ਰਿਟਾਇਰ ਹੁੰਦਾ ਹੈ ਤਾਂ ਉਸਦੀ ਜਿਹੜੀ ਸਰਕਾਰੀ ਜੋਬ ਦੇ ਵਿੱਚੋਂ ਖਾਸ ਤੌਰ 'ਤੇ ਤਾਂ ਇੱਕ ਪੈਨਸ਼ਨ ਲੱਗਦੀ ਹੈ। ਜਿਹੜੀ ਪੈਨਸ਼ਨ ਲਾਉਣ ਦਾ ਇੱਕ ਮੁੱਖ ਕਾਰਨ ਆਹ ਸੀਗਾ ਕਿ ਜਿਸ ਵਿਅਕਤੀ ਨੇ ਸਾਰੀ ਉਮਰ ਆਪਣਾ ਜੀਵਨ ਇੱਕ ਮਹਿਕਮੇ ਲਈ ਦਿੱਤਾ ਹੈ ਕਿ ਉਹ ਆਪਣਾ ਜਿਹੜਾ ਬੁਢਾਪਾ ਹੈ ਉਹ ਆਰਾਮ ਨਾਲ ਜਿਹੜਾ ਉਹ ਕੱਟ ਸਕੇ।
ਜੀ।
ਤਾਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਉਹ ਜਿਹੜੀ ਪੈਨਸ਼ਨ ਵਿਅਕਤੀ ਨੂੰ ਆਉਂਦੀ ਹੈ, ਉਸ ਪੈਨਸ਼ਨ ਦੇ ਉੱਤੇ ਇਕੱਲਾ ਉਹ ਆਪ ਨਹੀਂ ਵਿਅਕਤੀ ਡਿਪੈਂਡੈਂਟ ਹੁੰਦਾ, ਉਸਦੀ ਜਿਹੜੇ ਘਰ ਵਾਲੇ ਜਾਂ ਉਸਦੇ ਕੋਈ ਬੱਚੇ ਹੁੰਦੇ ਹਨ ਜਾਂ ਉਸਦੇ ਮਿਸਿਸ ਹੁੰਦੇ ਹਨ, ਧਰਮ ਪਤਨੀ ਹੁੰਦੇ ਹਨ, ਉਹ ਵੀ ਡਿਪੈਂਡੈਂਟ ਹੁੰਦੇ ਹਨ।
ਜੀ
ਜਦ ਉਸ ਵਿਅਕਤੀ ਦੀ ਪੈਨਸ਼ਨ ਲੈਣ ਵਾਲੇ ਵਿਅਕਤੀ ਦੀ ਮ੍ਰਿਤੂ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਕੀ ਜਿਹੜੇ ਬੰਦੇ ਉਸਦੇ ਘਰ ਦੇ ਟੱਬਰ ਦੇ ਜੀਅ ਸੀਗੇ, ਜਿਹੜੇ ਉਸ ਦੇ ਉੱਤੇ ਡਿਪੈਂਡੈਂਟ ਸੀਗੇ, ਉਹਨਾਂ ਨੂੰ ਉਹ ਪੈਨਸ਼ਨ ਲੱਗ ਸਕਦੀ ਹੈ ਜੀ?
ਜੀ ਬਿਲਕੁਲ ਕਮਲਜੀਤ ਜੀ, ਇਹਦੇ ਲਈ ਕਾਨੂੰਨ ਦੇ ਤਹਿਤ ਪ੍ਰਾਵਧਾਨ ਹੈ ਕਿ ਜਦੋਂ ਵਿਅਕਤੀ ਜੌਬ ਦੇ ਵਿੱਚ ਹੁੰਦਾ ਹੈ ਜਾਂ ਰਿਟਾਇਰਮੈਂਟ ਦੇ ਨੇੜੇ ਹੁੰਦਾ ਹੈ ਤਾਂ ਇੱਕ ਫਾਰਮ ਭਰ ਕੇ ਦਿੰਦਾ ਹੈ ਕਿ ਮੇਰੇ ਉੱਤੇ ਮੇਰੇ ਪਰਿਵਾਰ ਦੇ ਕਿਹੜੇ-ਕਿਹੜੇ ਬੰਦੇ ਡਿਪੈਂਡੈਂਟ ਹਨ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਦੀ ਪਤਨੀ, ਆਪਾਂ ਜੇ ਇੱਕ ਵਿਅਕਤੀ ਮਨੁੱਖ ਬੰਦੇ ਦੀ ਗੱਲ ਕਰੀਏ, ਉਸ ਦੀ ਪਤਨੀ ਇਹਦੇ ਵਿੱਚ ਉਹਦਾ ਨਾਮ ਆਉਂਦਾ ਹੈ।
ਹਾਂਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਅਨਮੈਰਿਡ ਚਿਲਡਰਨ, ਠੀਕ ਹੈ, ਮੈਰਿਡ ਵਿਡੋ ਡਾਟਰ ਜਾਂ ਮੈਰਿਡ ਡਾਈਵੋਰਸ ਡਾਟਰ, ਇਹਨਾਂ ਨੂੰ ਵੀ ਡਿਪੈਂਡੈਂਟ ਗਿਣਿਆ ਜਾਂਦਾ ਹੈ।
ਠੀਕ ਹੈ ਜੀ। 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 ਸੋ
ਇਸ ਕਰਕੇ ਉਹਨਾਂ ਦੀ ਜੇ ਮੰਨ ਲਓ ਪੈਨਸ਼ਨਰ ਦੀ ਡੈਥ ਹੋ ਜਾਂਦੀ ਹੈ ਤੇ ਫਾਰਮ ਦੇ ਵਿੱਚ ਉਹਨਾਂ ਦੇ ਨਾਮ ਐਂਟਰ ਹਨ ਤੇ ਫੈਮਿਲੀ ਪੈਨਸ਼ਨ ਦੇ ਤੌਰ ਦੇ ਵਿੱਚ ਉਹ ਸਾਰੇ ਜਿਹੜੇ ਡਿਪੈਂਡੈਂਟ ਹੱਕਦਾਰ ਹੈ, ਉਹਨਾਂ ਨੂੰ ਅੱਧੀ ਪੈਨਸ਼ਨ ਕੱਟ ਕੇ ਮਿਲਦੀ ਰਹਿੰਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਤੁਹਾਨੂੰ ਜ਼ਰੂਰੀ ਸਵਾਲ ਪੁੱਛਾਂਗੇ ਕਿ ਆਪਾਂ ਹੁਣ ਵਾਪਸ ਚੱਲਦੇ ਹਾਂ ਜਿੱਥੋਂ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕੀਤਾ ਸੀਗਾ ਕਿ ਜਾਇਦਾਦ ਜਿਹੜੀ ਹੈ ਜਾਂ ਤਾਂ ਜਿਹੜੀ ਆ ਵਿਲ ਦੇ ਥਰੂ ਹੋਊਗੀ ਜਾਂ ਨੈਚੁਰਲ ਸਕਸੈਸ਼ਨ।
ਜੀ।
ਇੱਕ ਵਿਲ ਦੇ ਥਰੂ ਜਾਂ ਜਾਇਦਾਦ ਜਿਹੜੀ ਟਰਾਂਸਫਰ ਹੋਣੀ ਹੈ ਤਾਂ ਆਮ ਤੌਰ 'ਤੇ ਇੱਕ ਸਾਡੀ ਧਾਰਨਾ ਹੁੰਦੀ ਹੈ, ਸਾਡੇ ਦਰਸ਼ਕਾਂ ਦੇ ਮਨ 'ਚ ਕਸ਼ਮਕਸ਼ ਹੁੰਦੀ ਹੈ ਕਿ ਵਿਲ ਨੂੰ ਰਜਿਸਟਰ ਕਰਵਾਉਣਾ ਕਿੰਨਾ ਕੁ ਜ਼ਰੂਰੀ ਹੈ। ਜੇ ਵਿਲ ਤੁਹਾਡੀ ਰਜਿਸਟਰ ਨਹੀਂ ਹੋਈ ਹੈ ਤਾਂ ਉਸ ਦਾ ਕੀ ਫਰਕ ਪੈਂਦਾ ਹੈ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਵੰਡਰਫੁਲ, ਬਹੁਤ ਵਧੀਆ ਸਵਾਲ ਹੈ ਆਹ।
ਹਾਂਜੀ।
ਕਮਲਜੀਤ ਜੀ, ਨੈਚੁਰਲੀ ਤੁਸੀਂ ਇੱਕ ਆਮ ਬੰਦੇ ਦੀ ਮਨ ਦੀ ਗੱਲ ਬੁੱਝੀ ਹੈ, ਕਿਉਂਕਿ ਹਰ ਵਿਅਕਤੀ ਦੇ ਮਨ ਦੇ ਵਿੱਚ ਆਹ ਗੱਲ ਚੱਲਦੀ ਹੁੰਦੀ ਹੈ ਕਿ ਵਿਲ ਅਸੀਂ ਰਜਿਸਟਰ ਕਰਾਈਏ ਜਾਂ ਵਿਲ ਅਸੀਂ ਰਜਿਸਟਰ ਨਾ ਕਰਾਈਏ, ਕਿਹਦੀ ਵੈਲਿਊ ਜ਼ਿਆਦਾ ਵਾ, ਕਿਹਦੀ ਮਹੱਤਵਤਾ ਜ਼ਿਆਦਾ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਕਾਨੂੰਨੀ ਦ੍ਰਿਸ਼ਟੀਕੋਣ ਦੇ ਨਾਲ ਵਿਲ ਚਾਹੇ ਰਜਿਸਟਰਡ ਹੈ ਚਾਹੇ ਅਨਰਜਿਸਟਰਡ ਹੈ, ਦੋਨਾਂ ਦੀ ਵੈਲਿਊ ਸੇਮ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਿਤੇ ਆ ਨਹੀਂ ਹੈ ਕਿ ਅਨਰਜਿਸਟਰਡ ਵਿਲ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਨਹੀਂ ਹੈਗੀ।
ਠੀਕ ਹੈ ਜੀ।
ਕਾਨੂੰਨ ਜਿਹੜੀ will registered ਹੈ ਉਹ ਤਾਂ ਚਲੋ ਵਿਲ ਗਿਣੀ ਹੀ ਜਾਂਦੀ ਹੈ, ਹੈਗੀ ਹੈਗੀ ਹੈ।
ਹਾਂਜੀ।
ਜਿਹੜੀ will registered ਨਹੀਂ ਵੀ ਹੈਗੀ ਉਹਦੀ ਵੀ ਓਨੀ ਹੀ ਵੈਲਿਊ ਹੈ ਜਿੰਨੀ ਕਿ ਰਜਿਸਟਰਡ will the value ਹੈ, ਬਸ਼ਰਤੇ ਤੁਹਾਨੂੰ ਦੋਨਾਂ ਕੇਸਾਂ ਦੇ ਵਿੱਚ, ਚਾਹੇ ਰਜਿਸਟਰਡ will ਹੈ ਚਾਹੇ ਅਨਰਜਿਸਟਰਡ ਵਿਲ ਹੈ, ਜੇ ਕੋਈ ਕੇਸ ਹੋ ਜਾਂਦਾ ਹੈ, ਜੇ ਕੋਈ ਲਿਟੀਗੇਸ਼ਨ ਸਟਾਰਟ ਹੋ ਜਾਂਦੀ ਹੈ, ਤੁਹਾਨੂੰ ਦੋਨੋਂ ਹੀ ਕੇਸ ਸੂਰਤਾਂ ਦੇ ਵਿੱਚ ਦੋਨੋਂ ਹੀ ਵਿਲਾਂ ਨੂੰ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਸਾਬਤ ਕਰਨਾ ਪੈਂਦਾ ਹੈ, ਪ੍ਰੂਵ ਕਰਨਾ ਪੈਂਦਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਸ ਲਈ ਆਹ ਧਾਰਨਾ ਆਪਣੇ ਮਨ ਦੇ ਵਿੱਚ ਆਮ ਪਬਲਿਕ ਬਿਲਕੁਲ ਨਾ ਰੱਖੇ ਕਿ ਅਨਰਜਿਸਟਰਡ ਵਿਲ ਦੀ ਕੋਈ ਵੈਲਿਊ ਨਹੀਂ ਹੁੰਦੀ, ਸਿਰਫ ਰਜਿਸਟਰਡ will the value ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੋਨਾਂ ਦੀ ਕਾਨੂੰਨੀ ਨਜ਼ਰਾਂ ਦੇ ਵਿੱਚ ਇੱਕੋ ਹੀ ਸੇਮ ਵੈਲਿਊ ਹੈ, ਦੋਨੋਂ ਵੈਲਿਡ ਹਨ।
ਠੀਕ ਹੈ ਜੀ। ਤਾਂ ਇਸ ਤੋਂ ਅਗਲਾ ਸਵਾਲ ਇਹ ਹੈ ਕਿ ਵਿਰਾਸਤ ਦੀ ਆਪਾਂ ਗੱਲ ਕਰ ਰਹੇ ਹਾਂ, ਦੁਬਾਰਾ ਦੁਬਾਰਾ ਗੱਲ ਆਪਾਂ ਕਰ ਰਹੇ ਹਾਂ, ਵਾਰਸਾਂ ਦੇ ਨਾਂ 'ਤੇ ਜਿਹੜੀ ਉਹ ਜਾਇਦਾਦ ਜਾਣੀ ਹੈ। ਤੁਸੀਂ ਇਹ ਵੀ ਦੱਸਿਆ ਕਿ ਕਲਾਸਾਂ ਬਣਾਈਆਂ ਗਈਆਂ ਜੀ, ਕਲ- ਪਹਿਲਾ ਦਰਜਾ class one higher, class two higher. ਤਾਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਥੋੜ੍ਹਾ ਜਿਹਾ ਇਸ ਨੂੰ ਜਿਹੜਾ ਹੈਗਾ ਜੀ ਵਿਸਥਾਰ ਨਾਲ ਦੱਸੋ ਕਿ ਜਦ ਵੀ ਕੋਈ ਵਿਅਕਤੀ ਪੂਰਾ ਹੁੰਦਾ ਹੈ, ਜਾਂ ਤਾਂ ਕੋਈ ਮਰਦ ਪੂਰਾ ਹੁੰਦਾ ਹੈ ਜਾਂ ਮੇਲ ਪੂਰਾ ਹੁੰਦਾ ਹੈ, ਉਸ ਦੇ ਕਲਾਸ ਵਨ ਹਾਇਰ ਕੌਣ ਹਨ, ਜਾਂ ਫਿਰ ਸਾਡੀ ਕੋਈ ਔਰਤ ਜਾਂ ਭੈਣ ਕੋਈ ਪੂਰੀ ਹੁੰਦੀ ਹੈ ਤਾਂ ਉਸ ਦੇ ਅੱਗੇ ਕਲਾਸ ਵਨ ਹਾਇਰ ਕੌਣ ਹੁੰਦੇ ਹਨ, ਇਹ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਦੇਖੋ, ਜਦ ਕੋਈ ਮੇਲ ਮੈਂਬਰ ਦੀ ਡੈਥ ਹੋ ਜਾਂਦੀ ਹੈ, ਉਸ ਦੇ ਕਲਾਸ ਵਨ ਲੀਗਲ ਹਾਇਰ ਕਾਨੂੰਨੀ ਦ੍ਰਿਸ਼ਟੀਕੋਣ ਦੇ ਨਾਲ ਸਭ ਤੋਂ ਪਹਿਲਾਂ ਉਸ ਦੇ ਮਾਤਾ-ਪਿਤਾ, ਉਸ ਦੀ ਪਤਨੀ ਤੇ ਉਸ ਦੇ ਬੱਚੇ, ਇਹਨਾਂ ਨੂੰ ਕਲਾਸ ਵਨ ਲੀਗਲ ਹੇਅਰ ਦਾ ਦਰਜਾ ਦਿੱਤਾ ਗਿਆ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਜਦੋਂ ਕੋਈ ਕਿਸੇ ਇਸਤਰੀ ਦੀ, ਕੋਈ ਫੀਮੇਲ ਦੀ ਡੈਥ ਹੋ ਜਾਂਦੀ ਹੈ ਤੇ ਉਹਦੇ ਵਿੱਚ ਉਹਦੇ ਕਲਾਸ ਵਨ ਲੀਗਲ ਹੇਅਰ ਉਸਦੇ ਹਸਬੈਂਡ ਨੂੰ ਨਹੀਂ ਰੱਖਿਆ ਗਿਆ, ਉਸਦੇ ਬੱਚਿਆਂ ਨੂੰ ਹੀ ਰੱਖਿਆ ਗਿਆ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰਤ ਦੀ ਸੰਪਤੀ ਦੇ ਵਿੱਚ ਕਲਾਸ ਵਨ ਲੀਗਲ ਹੇਅਰ ਉਹਦੇ ਬੱਚੇ ਹੀ ਗਿਣੇ ਜਾਂਦੇ ਹਨ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜਿੱਦਾਂ ਕਿਸੇ ਵੀ ਔਰਤ ਦੀ ਜਾਂ ਮ੍ਰਿਤੂ ਹੁੰਦੀ ਹੈ ਜਾਂ ਮੌਤ ਹੁੰਦੀ ਹੈ, ਉਸਦੇ ਜਿਹੜੀ ਸੰਪਤੀ ਦੇ ਸਿਰਫ ਬੱਚੇ ਹੀ ਜਿਹੜੇ ਉਸਦੇ ਜਿਹੜੇ ਹੁੰਦੇ ਆ ਵਾਰਸ ਹੁੰਦੇ। ਐਦੀ ਤੁਸੀਂ ਦੱਸਿਆ ਕਿ ਜਦ ਕੋਈ ਮਰਦ ਪੂਰਾ ਹੁੰਦਾ ਹੈ ਤਾਂ ਜਿਹੜੇ ਉਸਦੇ ਉੱਤੇ ਡਿਪੈਂਡੈਂਟ ਹਨ, ਆਮ ਤੌਰ 'ਤੇ ਉਹੀ ਉਸਦੇ ਵਾਰਸ ਹੁੰਦੇ। ਕਹਿਣ ਦਾ ਭਾਵ ਕਿ ਉਸਦੀ ਮਾਂ, ਉਸਦੇ ਬੱਚੇ, ਇਸ ਤੋਂ ਇਲਾਵਾ ਵੀ ਕੋਈ ਹੁੰਦਾ ਹੈ ਜੀ?
ਉਸਦੀ ਪਤਨੀ ਵੀ ਹੁੰਦੀ ਹੈ, ਉਸਦੀ ਪਤਨੀ ਵੀ ਹੁੰਦੀ ਹੈ, ਪਰ ਇਹ ਲੀਗਲ ਹਾਇਰ ਜਿਹੜੇ ਹੈ ਇਹਨਾਂ ਨੂੰ ਕਲਾਸ ਵਨ ਦਾ ਦਰਜਾ ਦਿੱਤਾ ਜਾਂਦਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਕਲਾਸ ਵਨ ਕਲਾਸ ਟੂ ਕਾਨੂੰਨ ਦੇ ਵਿੱਚ ਕਿਉਂ ਬਣਾਈ ਗਈ? ਮੰਨ ਲਓ ਕੋਈ ਅਨਮੈਰਿਡ ਮੇਲ ਹੈ, ਅਨਮੈਰਿਡ ਮੇਲ ਹੈ, ਉਹ ਨਾ ਉਹਦੀ ਪਤਨੀ ਹੈ ਨਾ ਉਹਦੇ ਬੱਚੇ ਹੈ, ਪੇਰੈਂਟਸ ਦੀ ਮੰਨ ਲਓ ਉਹਦੀ ਡੈਥ ਹੋ ਚੁੱਕੀ ਹੋਈ ਹੈ, ਠੀਕ ਹੈ, ਇਸ ਸ਼੍ਰੇਣੀ ਦੇ ਵਿੱਚ ਤਾਂ ਫਿਰ ਉਹਦਾ ਕਲਾਸ ਵਨ ਲੀਗਲ ਹਾਇਰ ਕੋਈ ਰਿਹਾ ਹੀ ਨਹੀਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਫਿਰ ਉਸ ਤੋਂ ਬਾਅਦ ਕਲਾਸ ਟੂ ਲੀਗਲ ਹਾਇਰ ਆਉਂਦੇ ਨੇ।
ਠੀਕ ਹੈ ਜੀ।
ਕਲਾਸ ਟੂ ਲੀਗਲ ਹਾਇਰ ਦੇ ਵਿੱਚ ਉਹਦੇ ਭੈਣ ਭਰਾ, ਉਹਨਾਂ ਨੂੰ ਰੱਖਿਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਲਾਸ ਥ੍ਰੀ ਲੀਗਲ ਲੀਗਲ ਹਾਇਰ ਦੇ ਵਿੱਚ ਜੇ ਮੰਨ ਲਓ ਭੈਣ ਭਰਾ ਦੇ ਵਿੱਚੋਂ ਕਿਸੇ ਦੀ ਡੈਥ ਹੋ ਚੁੱਕੀ ਹੈ, ਅੱਗੇ ਉਹਨਾਂ ਦੇ ਬੱਚਿਆਂ ਨੂੰ ਰੱਖਿਆ ਗਿਆ ਹੈ।
ਹਾਂਜੀ। ਹਾਂਜੀ, ਬਿਲਕੁਲ ਠੀਕ ਹੈ ਜੀ।
ਇਸ ਤਰ੍ਹਾਂ ਜੇ ਮੰਨ ਲਓ ਉਸ ਵਿਅਕਤੀ ਦਾ, ਮ੍ਰਿਤਕ ਵਿਅਕਤੀ ਦਾ ਸੰਸਾਰ 'ਚ ਕੋਈ ਨਹੀਂ ਹੈ, ਕਲਾਸ ਵਨ ਟੂ ਥ੍ਰੀ ਲੀਗਲ ਹੇਅਰ ਕੋਈ ਵੀ ਨਹੀਂ ਹੈ, ਕੋਈ ਨਹੀਂ ਹੈ, ਤਾਂ ਉਸ ਕੇਸ ਦੇ ਵਿੱਚ ਸਭ ਤੋਂ ਐਂਡ ਦੇ ਵਿੱਚ ਉਸ ਦੀ ਸੰਪਤੀ ਦਾ ਮਾਲਕ ਫਿਰ ਸਰਕਾਰ ਗਿਣੀ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਦੋਸਤੋ, ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।